ਤੇ
ਇਹਦੀ ਹਾਈਟ ਛਪੰਜਾ ਪਲੱਸ ਹੋ ਗਈ ਹੈ ਜੀ। ਜਿਉਣੇ ਦਾ ਬੱਚਾ ਜੀ ਤੇ ਮਾਂ ਦਾ ਇਹਦਾ
ਠੀਕ ਹੈ ਜੀ। ਖੜਨੀ ਖੁੜਨੀ ਤੇ ਮਿੱਤਰੋ ਪਤਾ ਲੱਗ ਜਾਂਦਾ ਕਿਉਂਕਿ ਇਹਦਾ ਜਿਹੜਾ ਪਿਓ।
ਆ, ਚਾਹੇ ਬੱਚਾ ਲਈ ਫਿਰੇ, ਘਰ 'ਚ ਰੱਖਣੀ ਆ, ਪਰਿਵਾਰ 'ਚ।
ਠੀਕ ਹੈ ਜੀ। ਲਓ ਵੀ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸੱਜਣਾਂ ਦਾ। ਇਹ ਵੀਡੀਓ ਆਪਾਂ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੰਡੀ ਤੋਂ ਕਰ ਰਹੇ ਹਾਂ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੋ ਜਾਨਵਰ ਦਿਖਾਵਾਂਗੇ। ਬਹੁਤ ਚੰਗੀ ਕੁਆਲਿਟੀ ਦਾ ਇੱਕ ਤਾਂ ਬਛੇਰਾ ਵਾ, ਬਹੁਤ ਚੰਗੇ ਘੋੜੇ ਦਾ ਵਾ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਇੱਕ ਹੈਗੀ ਆ ਘੋੜੀ, ਤੇ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ ਹਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਸਾਰਿਆਂ ਤੋਂ ਪਹਿਲਾਂ ਉਹਦਾ ਨਾਮ ਦੱਸ ਦਿਓ ਜੀ।
ਨਾਂ ਹਰਭਗਵਾਨ ਸਿੰਘ ਜੀ, ਪਿੰਡ ਗੁਲਾਬੇ ਵਾਲਾ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਬਾਈ ਮੰਡੀ ਦੇ ਕਿੰਨੇ ਦਿਨ ਹੋ ਗਏ ਆਏ ਨੂੰ ਆਪਾਂ ਨੂੰ?
ਆਪਾਂ ਨੂੰ ਚਾਰ ਦਿਨ ਹੋ ਗਏ ਬਾਈ ਜੀ।
ਠੀਕ ਹੈ ਜੀ। ਤੇ ਕੀ ਮਾਹੌਲ ਆ ਬਾਈ ਮੰਡੀ ਦਾ?
ਮੰਡੀ ਦਾ ਬਹੁਤ ਵਧੀਆ ਮਾਹੌਲ ਹੈ ਜੀ।
ਵਧੀਆ ਮਾਹੌਲ ਆ। ਕਿਵੇਂ ਆ ਬਾਈ?
ਹਾਂਜੀ, ਜਿਸ ਤਰ੍ਹਾਂ ਕਹਿੰਦੇ ਸੀ ਪਹਿਲਾਂ ਮੰਡੀ ਲੱਗਣੀ ਨਹੀਂ, ਹੁਣ ਮੰਡੀ ਜਿੱਦਾਂ ਲੱਗ ਗਈ ਤਾਂ ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਰੌਣਕ ਆ ਜੀ।
ਤੇ ਬਾਈ ਕਿਵੇਂ ਆ ਵੀ ਖਰੀਦੋ ਫਰੋਖਤ ਹੋ ਰਹੀ ਆ?
ਹਾਂਜੀ, ਚੱਲ ਰਿਹਾ ਜੀ।
ਜਿਵੇਂ ਵਪਾਰ ਆ ਜਿਹੜਾ ਮੰਡੀਆਂ ਬੰਦ ਹੋਣ ਕਰਕੇ ਰੁਕਿਆ ਹੋਇਆ ਸੀਗਾ, ਕਿਵੇਂ ਆ, ਖੁਸ਼ ਹੋਣ?
ਹਾਂਜੀ, ਬਿਲਕੁਲ ਖੁਸ਼ ਹਾਂ ਜੀ, ਚੱਲ ਰਿਹਾ ਜੀ।
ਤੇ ਮੰਡੀ ਤੇ ਫਿਰ ਬਾਈ ਕਿੰਨੇ ਜਾਨਵਰ ਲੈ ਕੇ ਆਏ ਹੋ?
ਆਪਾਂ ਦੋ ਜਾਨਵਰ ਲੈ ਕੇ ਆਏ ਜੀ।
ਅੱਛਾ, ਤੇ ਆਪਾਂ ਗੱਲਬਾਤ ਕਰਦੇ ਹਾਂ ਸਾਰੇ ਤੋਂ ਪਹਿਲਾਂ ਇਹ ਬੱਚੇ ਦੀ ਹਨਾ।
ਹਾਂਜੀ,
ਤੇ ਕੀ ਬਾਈ ਇਹਦੀ ਬਲੱਡ ਲਾਈਨ ਬਹੁਤ ਚੰਗਾ ਹਨਾ ਇਹ ਬਛੇਰਾ ਵਾ, ਤੇ ਦੱਸਿਓ ਇਹਦੀ, ਦਿਓ ਜਾਣਕਾਰੀ ਸਾਨੂੰ।
ਇਹ ਹੈਗਾ ਜੀ ਆਪਣਾ ਜਿਉਣੇ ਦਾ ਬੱਚਾ ਜੀ ਤੇ ਮਾਂ ਦਾ ਇਹਦਾ ਹਾਈਟ ਹੈਗੀ ਆ ਤਰੇਹਠ ਪਲੱਸ, ਨੀਲੀ ਚੰਬੀ ਹੈ, ਸਾਡੇ ਕੋਲ ਹੀ ਹੈ ਜੀ, ਘਰੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਆਪਣੇ ਘਰ ਦੀ ਹੋਮ ਬਰੀਡ ਹੈ ਬਾਈ ਇਹ?
ਹਾਂਜੀ ਹਾਂਜੀ,
ਕਿੰਨੇ ਟਾਈਮ ਦਾ ਹੋ ਗਿਆ ਬਾਈ ਹੁਣ ਇਹ?
ਇਹ ਸਾਢੇ ਸੱਤ ਮਹੀਨਿਆਂ ਦਾ ਹੋ ਗਿਆ ਜੀ।
ਸਾਢੇ ਸੱਤ ਮਹੀਨੇ ਦਾ ਹੋ ਗਿਆ। ਤੇ
ਇਹਦੀ ਹਾਈਟ ਛਪੰਜਾ ਪਲੱਸ ਹੋ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਮਿੱਤਰੋ ਜਿਉਣਾ ਵੀ ਪੂਰਾ ਸੁਪਰਸਟਾਰ ਆ ਜਿਹੜਾ ਘੋੜਾ ਵਾ, ਕਿਉਂਕਿ ਪਿਛਲੇ ਸਾਲ ਦੇ ਜਿੰਨੇ ਵੀ ਨੁਕਰਿਆਂ ਦੇ ਸ਼ੋਅ ਹੋਇਆ ਸਾਰਿਆਂ ਦਾ ਵਿਨਰ ਹੀ ਰਿਹਾ ਉਹ, ਤੇ ਉਹਦਾ ਇਹ ਬੱਚਾ ਵਾ। ਤੇ ਬਾਈ ਸਪੋਰਟ ਵਗੈਰਾ ਤਾਂ ਨਹੀਂ ਹੈਗਾ ਕੋਈ?
ਨਹੀਂ ਸਪੋਰਟ ਆਇਆ ਥੋੜਾ ਹੈਗਾ ਹੈ, ਥੋੜਾ ਹੀ ਆ, ਮੰਨ ਲਓ ਖਤਮ ਕਰ ਜੂਗਾ ਵੈਸੇ।
ਹੈਗਾ ਸਪੋਰਟ? ਹਾਂ, ਕਿੰਨੇ ਥੋੜਾ ਹੀ ਆ ਨਾ, ਬਾਹਲੇ ਤਾਂ ਨਹੀਂ ਹੈਗੇ ਨਾ। ਕੰਨ ਕਨੌਤੀ ਦੇਖੋ ਸੱਜਣੋ। ਠੀਕ ਹੈ ਜੀ।
ਹਾਂਜੀ, ਵਾਲਾਂ ਵੂਲਾਂ ਚ ਵਾਲ ਭੌਰੀਆਂ ਦਾ ਸਾਫ ਹੈ ਜੀ।
ਤੇ ਵਾਲ ਭੌਰੀਆਂ ਦਾ ਬਾਈ ਕਿਵੇਂ ਆ? ਬਿਲਕੁਲ ਸਾਫ ਆ ਨਾ।
ਹਾਂਜੀ,
ਤੇ ਕੀ ਬਾਈ ਡਿਮਾਂਡ ਮੂਡ ਕਰਦੇ ਇਹਦੀ ਆਪਾਂ?
ਡਿਮਾਂਡ ਇਹਦੀ ਚਾਰ ਲੱਖ ਰੁਪਈਆ ਡਿਮਾਂਡ ਹੈ। ਜੇ ਕਿਸੇ ਨੇ ਪਾਲਣਾ ਹੈ, ਘੋੜਾ ਤਿਆਰ ਕਰਨਾ ਤੇ ਉਹਦੇ ਵਾਸਤੇ ਕੋਈ ਰਿਆਇਤ ਕੀਤੀ ਜਾਊਗੀ।
ਬਿਲਕੁਲ ਸਹੀ ਗੱਲ ਬਾਈ। ਮੰਨ ਲਓ ਜਿਹੜਾ ਬੰਦਾ ਆਪਣਾ ਵਪਾਰੀ ਹੋਊਗਾ ਉਹਦੇ ਲਈ ਇਹਦੀ ਇਹਦਾ ਰੇਟ ਹੈਗਾ ਵਾ ਚਾਰ ਲੱਖ ਰੁਪਈਆ, ਤੇ ਜੇ ਕੋਈ ਬਾਈ ਆਪਣਾ ਕੋਈ ਹੋਊਗਾ ਸੱਜਣ ਜਿਹੜਾ ਜਿਹਨੇ ਪਾਲਣਾ ਤਿਆਰ ਕਰਨਾ ਹਨਾ, ਉਹਦੇ ਲਈ ਹੋਊਗਾ ਬਿਲਕੁਲ ਡਿਸਕਾਊਂਟ ਹੋਊਗਾ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ, ਪਾਲਣਾ, ਘੋੜਾ ਤਿਆਰ ਕਰਨਾ ਜੀ ਉਹਦੇ ਨਾਲ। ਹਾਂਜੀ ਹਾਂਜੀ
ਤੇ ਬਾਈ ਉਹਨਾਂ ਦੀ ਹੋਮ ਬਰੀਡ ਆ ਹਨਾ। ਕੰਨ ਕਨੌਤਰੀ ਤੁਸੀਂ ਦੇਖੋ ਬੱਚੇ ਦੀ, ਖੜਨੀ ਦੇਖੋ ਮਿੱਤਰੋ, ਕਿਉਂਕਿ ਵਧੀਆ ਸ਼ੋਅ ਕੁਆਲਿਟੀ ਦਾ ਜੇਕਰ ਤੁਸੀਂ ਬੱਚਾ ਤਿਆਰ ਕਰਨਾ ਚਾਹੁੰਦੇ ਹੋ ਤਾਂ ਬਾਈ ਉਹਨਾਂ ਦੇ ਨਾਲ ਕਰ ਲਿਓ ਗੱਲਬਾਤ। ਤੇ ਆਜੋ ਬਾਈ ਅਗਲੀ ਤੇ ਆ ਜਾਈਏ ਆਪਾਂ। ਇਹ ਹੈਗੀ ਆ ਬਾਈ ਹਨਾ ਚੰਬਿਆਂ ਚ ਆ ਗਈ ਬਾਈ ਇਹ ਹਨਾ, ਲਾਲ ਚੰਬੀ ਹਨਾ।
ਹਾਂਜੀ, ਇਹ ਲਾਲ ਚੰਬੀ ਹੈ ਜੀ। ਹਾਂਜੀ, ਹਾਈਟ ਇਹਦੀ ਉਨਾਹਠ ਪਲੱਸ ਹੈ ਜੀ।
ਤੇ ਬਾਈ ਹਾਈਟ ਬਹੁਤ ਹਨਾ, ਉਨਾਹਠ ਹਨਾ।
ਹਾਂਜੀ
ਤੇ ਉਹ ਵੀ ਬਾਈ ਖੁੱਲੇ ਖੁੱਲੀ ਬਾਡੀ ਦੀ ਹਨਾ।
ਹਾਂਜੀ ਹਾਂਜੀ,
ਤੇ ਇਹ ਇਹ ਫਿਰ ਬਾਈ ਆਪਣੀ ਘਰ ਦੀ ਹੋਈ ਆ ਕਿ ਖਰੀਦੀ ਹੋਈ ਆ?
ਨਹੀਂ, ਇਹ ਆਪਣੀ ਖਰੀਦੀ ਹੋਈ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਕੀ ਆ ਮੌਕੇ ਦੀ ਇਹ ਖਾਲੀ ਹੈ ਗੱਭਣ?
ਮੌਕੇ ਦੀ ਖਾਲੀ ਹੈ ਜੀ।
ਠੀਕ ਹੈ ਜੀ।
ਤੇ ਇਹ ਰਾਜੂ ਡੋਡਾਂ ਵਾਲਾ ਜਿਹੜਾ ਅਲੀ ਵਾਲੀ ਲਾਈਨ ਚੋਂ ਆ ਜੀ।
ਠੀਕ ਹੈ ਜੀ।
ਹਾਂ, ਬਲੱਡ ਲਾਈਨ ਦੀ ਹੈ ਜੀ।
ਬਲੱਡ ਲਾਈਨ ਚੰਗੀ ਹੈ ਬਾਈ ਹਨਾ।
ਹਾਂਜੀ ਹਾਂਜੀ, ਅੰਦਰ ਦੀ ਸਾਫ ਆ, ਓਕੇ ਆ, ਸਵਾਰੀ ਦੀ ਵੀ ਓਕੇ ਆ।
ਤੇ ਅੰਦਰ ਅੰਦਰ ਦੀ ਬਾਈ ਕਿਵੇਂ ਸਾਫ? ਠੀਕ ਹੈ ਜੀ।
ਚਾਹੇ ਬੱਚਾ ਲਈ ਫਿਰੇ, ਘਰ 'ਚ ਰੱਖਣੀ ਆ, ਪਰਿਵਾਰ 'ਚ ਰੱਖਿਆ, ਚਾਹੇ ਬੱਚਾ ਲਈ ਫਿਰੇ, ਘਰ 'ਚ ਰੱਖਣੀ ਆ, ਪਰਿਵਾਰ 'ਚ ਰੱਖਣ ਵਾਲੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਫਿਰ ਇਹਦੀ ਕੀ ਡਿਮਾਂਡ ਕਰਦੇ ਆ?
ਜਿੱਦਾਂ ਇਹਦੀ ਇੱਕ ਲੱਖ ਵੀਹ ਹਜ਼ਾਰ ਡਿਮਾਂਡ ਆ ਜੀ।
ਇੱਕ ਲੱਖ ਤੇ ਵੀ ਇਹਦੇ ਵਿੱਚੋਂ ਬਾਈ ਫਿਰ ਮਾਨਤਾਨ ਹੋ ਜਾਊਗਾ ਜੇ ਕੋਈ ਸੱਜਣ ਆਪਣਾ ਹੋਊਗਾ ਹਨਾ, ਸ਼ੌਂਕੀ ਬੰਦਾ ਆਉਂਦਾ ਹਨਾ।
ਵੀਹ ਹਜ਼ਾਰ ਹਾਂਜੀ, ਹੋ ਜਾਊਗਾ ਜੀ, ਠੀਕ। ਹਾਂਜੀ ਹਾਂਜੀ।
ਤੇ ਬਾਈ ਜਿਵੇਂ ਮੰਨ ਲਓ ਇਹਦੇ ਪਿਛਲੇ ਸੂਇਆਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਇਹ ਕਿੱਦਾਂ ਦੇ ਬੱਚੇ ਦਿੰਦੀ ਹੈ?
ਇਹਦੇ ਨੁਕਰੇ ਬੱਚੇ ਜੀ, ਬਲੱਡ ਲਾਈਨ ਉਹਦੀ ਉਹ ਆ ਰਾਜੂ ਡੋਡਾ ਵਾਲੇ ਚੋਂ ਆ ਤੇ ਨੁਕਰੇ ਚੋਂ ਆ ਜੀ, ਤੇ ਬੱਚੇ ਨੁਕਰੇ ਹੀ ਦਿੰਦੀ ਹੈ ਜੀ।
ਹਾਂ ਹਾਂ, ਨੁਕਰਿਆਂ 'ਚ ਹੀ ਆ ਗਈ ਹਨਾ। ਵਾਹ, ਉਹ ਤਾਂ ਬਾਈ ਹਨਾ ਇਹਦਾ ਸੁਭਾਅ ਕੀ ਆ ਹਨਾ, ਕਿਉਂਕਿ ਚੱਬਿਆਂ ਦੇ ਵਿੱਚ ਤੋਂ ਬਹੁਤ ਚੰਗੇ ਚੰਗੇ ਜਿਹੜੇ ਬੱਚੇ ਆ ਹਨਾ, ਸ਼ੋਅ ਕੁਆਲਿਟੀ ਦੇ ਬੱਚੇ ਜਿਹੜੇ ਲੋਕਾਂ ਨੇ ਪੈਦਾ ਕਰਤੇ ਹਨਾ।
ਹਾਂਜੀ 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 ਹਾਂਜੀ।
ਤੇ ਬਾਈ ਇੱਕ ਵਾਰ ਮੋਬਾਈਲ ਨੰਬਰ ਬੋਲ ਦਿਓ, ਜੇ ਕਿਸੇ ਵੀ ਵੀਰ ਨੇ ਇਹਨਾਂ ਦੋਨਾਂ ਜਾਨਵਰਾਂ ਦੇ ਵਿੱਚੋਂ ਕੋਈ ਜਾਨਵਰ ਖਰੀਦਣਾ ਹੋਊਗਾ ਉਹ, ਤੇ ਇੱਕ ਦੱਸ ਦਿਓ ਵੀ ਮੰਡੀ ਤੇ ਕਿੰਨੀ ਤਰੀਕ ਤੱਕ ਤੁਸੀਂ ਹੈਗੇ ਹੋ ਜੀ।
ਪਚਾਨਵੇਂ ਨੌ ਸੌ ਇੱਕੀ ਜੀ, ਅਠਵੰਜਾ ਨੌ ਸੌ ਚੌਂਤੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨੀ ਤਰੀਕ ਤਾਈਂ ਆਪਾਂ ਮੰਡੀ ਤੇ ਬਾਈ?
ਆਪਾਂ ਮੰਡੀ ਤੇ ਅਠਾਰਾਂ ਤਰੀਕ ਤੱਕ ਹੈ।
ਠੀਕ ਹੈ। ਤੇ ਉਦੋਂ ਬਾਅਦ ਦੇ ਵਿੱਚੋਂ ਵੀ ਬਾਈ ਆਪਣੇ ਕੋਲ ਜਾਨਵਰ ਹੁੰਦਾ ਇੱਕ ਅੱਧਾ ਵੇਚਣ ਖਰੀਦਣ ਲਈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਦੇ ਨਾਲ ਕਰ ਲਿਓ ਸੰਪਰਕ ਮਿੱਤਰੋ। ਬਹੁਤ ਚੰਗੀ ਖੁੱਲੀ ਬਾਡੀ ਦੀ ਹੈ ਹਨਾ, ਰਾਜੂ ਡੋਡਾਂ ਵਾਲੇ ਦੀ ਬਾਈ ਕਹਿੰਦਾ ਜਿਹੜੀ ਇਹ ਘੋੜੀ ਆ, ਤੇ ਬਹੁਤ ਚੰਗੇ ਜਿਵੇਂ ਆਪਾਂ ਕਹੀਏ ਨੁਕਰੇ ਬੱਚੇ ਦੇਣ ਵਾਲੀ ਜਿਹੜੀ ਘੋੜੀ ਆ। ਤੇ ਦੂਸਰਾ ਜਿਹੜਾ ਬੱਚਾ ਵਾ ਨੁਕਰਾ, ਬਿਲਕੁਲ ਬਹੁਤ ਜ਼ਿਆਦਾ ਚੰਗਾ ਸ਼ੋਅ ਕੁਆਲਿਟੀ ਦਾ। ਦੇਖੋ ਖੜਨੀ ਖੁੜਨੀ ਤੇ ਮਿੱਤਰੋ ਪਤਾ ਲੱਗ ਜਾਂਦਾ, ਕਿਉਂਕਿ ਇਹਦਾ ਜਿਹੜਾ ਪਿਓ ਹੈਗਾ ਜਿਉਣਾ, ਤੇ ਬਹੁਤ ਜ਼ਿਆਦਾ ਮਤਲਬ ਮੈਂ ਕਹਿੰਦਾ ਵੀ ਜੇ ਕਿਸੇ ਨੇ ਵੀ ਸ਼ੋਅ ਕੁਆਲਿਟੀ ਦਾ ਜਾਨਵਰ ਤਿਆਰ ਕਰਨਾ ਵਾ ਤਾਂ ਬਾਈ ਉਹਨਾਂ ਦੇ ਨਾਲ ਕਰ ਲਿਓ ਤੁਸੀਂ ਗੱਲਬਾਤ ਹਨਾ। ਜਿਹੜਾ ਜਿਉਣਾ ਵਾ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ, ਚੇਤਕ ਦਾ ਘੱਲ ਵਾਲੇ ਦਾ ਬੱਚਾ ਵਾ, ਉਹਨੇ ਜੋ ਵੀ ਪੈਦਾ ਕਰਿਆ ਬਹੁਤ ਸੁਪਰਸਟਾਰ ਆ, ਚੇਤਕ ਨੇ ਪੈਦਾ ਕਰਿਆ, ਉਹਦੀ ਬਲੱਡ ਲਾਈਨ ਦਾ ਇਹ ਜਿਹੜਾ ਬੱਚਾ ਵਾ। ਤੇ ਬਾਈ ਉਹਨਾਂ ਦੇ ਨਾਲ ਤੁਸੀਂ ਕਰ ਲਿਓ ਗੱਲਬਾਤ ਜੇ ਖਰੀਦਣ ਦਾ ਵਿਚਾਰ ਬਣਦਾ ਤਾਂ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।